ਮਹਲਾ ਪੰਜਵਾਂ, ਘਰ ਤੀਜਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚਹੁ ਨਹੀਂ ਸਹਸਾ ਚੁਕਾਇਆ, ਸਿਕਦਾਰਹੁ ਨਾ ਪਤਿਆਇਆ। ਉਮਰਾਵਹੁ ਆਗੈ ਚੇਰਾ, ਮਿਲ ਰਾਜਨ ਰਾਮ ਨਿਬੇਰਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 621 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਤੀਜੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਚਾਰ ਬੰਦਾਂ ਵਾਲਾ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਦੇ ਹਨ ਕਿ ਪਿੰਡ ਦੀ ਪੰਚਾਇਤ ਅੱਗੇ ਵੀ ਇਹ ਦੁਸ਼ਮਣਾਂ ਦਾ ਜੋ ਡਰ ਸਹਿਮ ਹੈ, ਉਹ ਖਤਮ ਨਹੀਂ ਹੁੰਦਾ। ਉਸ ਤੋਂ ਅੱਗੇ ਜੋ ਸਰਦਾਰ ਚੌਧਰੀ ਹਨ, ਉਹਨਾਂ ਤੋਂ ਵੀ ਇਸ ਚੀਜ਼ ਦੀ ਗਰੰਟੀ ਨਹੀਂ ਪਈ ਕਿ ਇਹ ਤੰਗ ਨਹੀਂ ਕਰਨਗੇ। ਸਰਕਾਰੀ ਹਾਕਮਾਂ ਅੱਗੇ ਵੀ ਇਹ ਝਗੜਾ ਪੇਸ਼ ਕੀਤਾ, ਕੋਈ ਨਤੀਜਾ ਨਹੀਂ ਨਿਕਲਿਆ। ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਮਿਲਿਆਂ ਹੀ ਇਹਨਾਂ ਸਾਰਿਆਂ ਦੁਸ਼ਮਣਾਂ ਦਾ ਡਰ ਸਹਿਮ ਖਤਮ ਹੋ ਜਾਂਦਾ ਹੈ, ਝਗੜੇ ਹੀ ਨਿਬੜ ਜਾਂਦੇ ਹਨ। ਅਬ ਢੂਢਨ ਕਤਹੁ ਨ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਜਦੋਂ ਗੋਬਿੰਦ ਦਾ ਹੀ ਮਿਲਾਪ ਹੋ ਗਿਆ, ਸ੍ਰਿਸ਼ਟੀ ਦੇ ਮਾਲਕ ਦਾ ਹੀ, ਗੁਰੂ ਦਾ ਮੇਲ ਹੋ ਗਿਆ, ਫਿਰ ਸਾਰੇ ਹੀ ਝਗੜੇ ਮੁੱਕ ਜਾਣਗੇ। ਕਿਤੇ ਜਾਣ ਦੀ, ਕਿਤੇ ਹੋਰ ਕੋਈ ਆਸਰਾ ਲੱਭਣ ਦੀ ਲੋੜ ਹੀ ਨਹੀਂ। ਰਹਾਉ ਦੀਆਂ ਪੰਕਤੀਆਂ ਹਨ। ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਲਬਧ ਆਪਣੀ ਪਾਈ, ਤਾਂ ਕਤ ਆਵੈ ਕਤ ਜਾਈ। ਜਦੋਂ ਪਰਮੇਸ਼ਰ ਦੇ ਵਿਧਾਨ ਦਾ ਹੀ ਪਤਾ ਲੱਗ ਗਿਆ, ਉਹਦੇ ਦਰਬਾਰ ਦਾ ਹੀ ਪਤਾ ਲੱਗ ਗਿਆ, ਤੇ ਫਿਰ ਸਾਰੀਆਂ ਹੀ ਜੋ ਸ਼ਿਕਾਇਤਾਂ ਹੀ ਖਤਮ ਹੋ ਜਾਣਗੀਆਂ। ਤੇ ਜਿਹੜੀ ਸੱਚੀ ਅਵਸਥਾ, ਜਿਹੜੀ ਉਹਦੀ ਦਾਤ ਹੈ, ਉਹ ਆ ਜਾਵੇ ਤੇ ਕਦੇ ਜਾਂਦੀ ਹੀ ਨਹੀਂ। ਉਹਦੀ ਕਿਰਪਾ ਦੇ ਨਾਲ ਜੋ ਉਸਦੀ ਪਾਤਰਤਾ ਹੈ, ਉਹ ਹੀ ਪ੍ਰਾਪਤ ਹੋ ਗਈ। ਤਹ ਸਾਚ ਨਿਆਇ ਨਿਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਅੰਤਰਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਉਸ ਪਰਮੇਸ਼ਰ ਦੀ ਜੋ ਦਰਗਾਹ ਹੈ, ਉਸ ਦੀ ਜੋ ਸੱਚੀ ਕਚਹਿਰੀ ਹੈ, ਉਸ ਦੇ ਵਿੱਚ ਸੱਚ ਦਾ ਹੀ ਨਿਆਂ ਹੁੰਦਾ ਹੈ। ਉੱਥੇ ਭਾਵੇਂ ਕੋਈ ਰਾਜਾ ਆ ਜਾਵੇ ਤੇ ਭਾਵੇਂ ਕੋਈ ਉਹਦਾ ਨੌਕਰ ਚਾਕਰ ਆ ਜਾਵੇ, ਉਹਨਾਂ ਦਾ ਇੱਕੋ ਜਿਹਾ ਵਿਵਹਾਰ ਕੀਤਾ ਜਾਂਦਾ ਹੈ। ਜਦੋਂ ਪਰਮੇਸ਼ਰ ਦੇ ਵਿਧੀ ਵਿਧਾਨ ਦੇ ਵਿੱਚ ਆਦਮੀ ਪਹੁੰਚ ਗਿਆ, ਉਸ ਨੂੰ ਮੰਨਣ ਲੱਗ ਗਿਆ, ਫਿਰ ਪਰਮੇਸ਼ਰ ਉਸ ਨੂੰ ਬੋਲਣ ਤੋਂ ਬਗੈਰ ਹੀ ਉਸ ਦੇ ਦਿਲ ਦੀ ਜਾਣਦਾ ਹੈ।
ਉਹਦਾ ਸੱਚਾ ਨਿਆਂ ਹੋ ਜਾਂਦਾ ਹੈ। ਸਰਬ ਥਾਨ ਕੋ ਰਾਜਾ, ਤੈ ਅਨਹਦ ਸ਼ਬਦ ਅਗਾਜਾ। ਤਿਸ ਪੈ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ। ਸਾਰਿਆਂ ਥਾਵਾਂ ਤੇ ਉਸ ਪਰਮੇਸ਼ਰ ਦਾ ਰਾਜ ਹੈ, ਕੋਈ ਉਹਦੇ ਹੁਕਮ ਨੂੰ ਮੋੜ ਨਹੀਂ ਸਕਦਾ। ਜਦੋਂ ਸਮਝ ਲੱਗ ਜਾਂਦੀ ਹੈ, ਉਸ ਪਰਮੇਸ਼ਰ ਦੇ ਨਾਲ ਪਿਆਰ ਬਣ ਜਾਂਦਾ ਹੈ। ਇੱਕ ਰਸ ਵਾਜੇ ਮਨੋਂ ਉਸ ਦੇ ਵੱਜਣ ਲੱਗ ਜਾਂਦੇ, ਉਹਨੂੰ ਸੁਣਨ ਲੱਗ ਜਾਂਦੇ ਹਨ। ਪਰ ਇਹ ਅਵਸਥਾ ਪਾਉਣ ਵਾਸਤੇ ਦੁਨੀਆ ਦੀ ਕੋਈ ਚਲਾਕੀ ਕੰਮ ਨਹੀਂ ਆਉਂਦੀ। ਆਪਾ ਭਾਵ ਗਵਾ ਕੇ ਹੀ ਗੁਰੂ ਨਾਨਕ ਦੇਵ ਜੀ ਨਾਲ ਮਿਲਾਪ ਹੋ ਸਕਦਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ, ਆਪਣਾ ਆਪ ਕਿਸ ਤਰ੍ਹਾਂ ਗਵਾਇਆ ਜਾਵੇ, ਗੁਰਮੰਤਰ ਦਾ ਜਪ ਕਰੀਏ, ਗੁਰੂ ਤਰੁੱਠ ਪੈਣਗੇ। ਵਾਹਿਗੁਰੂ। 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 ਵਾਹਿਗੁਰੂ।